ਬੈਠੇ ਨਾ, ਇਹ ਆ ਸਿੱਧਾ ਨਾ ਦਰਵਾਜ਼ਾ ਖੋਲਿਆ, ਅੰਦਰ ਚਲ ਗਏ, ਅੰਦਰ ਚਲ ਗਏ ਤੇ ਅੰਦਰ।
ਉਹ ਕਿੱਥੇ ਨਹੀਂ ਸੁਣ ਲਾ। ਬੇਟਾ, ਤੂੰ ਪਲੀਜ਼ ਰਿਕਾਰਡਿੰਗ ਮੇਰੇ ਨਹੀਂ ਬੱਚੇ।
ਨਹੀਂ, ਮੈਂ ਤੁਹਾਡੀ ਨਹੀਂ ਕਰਨੀ, ਪਰ ਮੈਂ ਇਹਨਾਂ ਦੀ। ਮੈਡਮ, ਇਹਨਾਂ ਨੇ ਨਿਕਲ ਜਾਣਾ ਹੁਣੇ, ਇਹਨਾਂ ਨੇ ਨਿਕਲ ਜਾਣਾ,
ਮੈਂ ਇੱਥੇ ਹੀ ਰਹਿਣਾ ਸਰ,
अरे नहीं, वो तो पक्का पक्का मुलाजिम
ਭਾਈ, ਆਪਾਂ ਵੀ ਤੁਹਾਡੇ ਲਾਗੇ।
ਇਹਨਾਂ ਨੇ ਨਿਕਲ ਜਾਣਾ, ਇਹਨਾਂ ਨੇ ਭੱਜ ਜਾਣਾ ਹੁਣੇ।
ਆ ਇੱਥੇ ਹੀ ਰਹਿਣਾ, ਮੈਂ ਇੱਥੇ ਹੀ ਰਹਿਣਾ, ਤੁਸੀਂ ਕੋਈ
है, मुलाजिम।
ਭਾਈ, ਆਪਾਂ ਤੁਹਾਡੇ ਇੱਥੇ ਰਵਾਂਗੇ, ਲਾਗੇ ਰਵਾਂਗੇ।
ਲੱਗੇ ਰਹੋਗੇ ਤੁਸੀਂ।
ਜੇ ਤੁਹਾਨੂੰ ਵੱਡੇ ਭਾਈ ਮੈਂ ਤੁਹਾਨੂੰ ਇਹਨੂੰ ਬੰਦ ਕਰੋ, ਤੁਹਾਨੂੰ ਤੁਹਾਨੂੰ ਦੱਸ ਦਿੰਦੇ ਆ ਜਿਨ੍ਹਾਂ ਨੇ ਤੁਹਾਨੂੰ ਕਿਹਾ।
ਨਹੀਂ, ਕਿ- ਉਹ ਬੰਦੇ ਕੌਣ ਸੀ ਫਿਰ? ਜੇ ਤੁਸੀਂ ਨਹੀਂ ਤੇ ਕੌਣ ਸੀ?
बेटा देखिए, रिकॉर्डिंग बंद कर।
ਦੇਖੋ, ਮੇਰੀ ਗੱਲ ਸੁਣੋ,
नहीं, कम है, नहीं, कम है, कम है।
ਮੇਰੀ ਗੱਲ ਸੁਣੋ।
I need you. क्या हो गया? हाँ, प्लीज ये बंद करो रिकॉर्डिंग।
ਮੈਂ ਇੱਥੇ ਇਹ ਤੁਹਾਡੇ ਨਾਲ ਮੈਂ ਪ੍ਰੋਮਿਸ ਕਰਦਾ ਕਿ ਮੈਂ ਜਾਂ ਤੇ ਮੈਂ ਨਹੀਂ ਤੇ ਜਾਂ ਇੱਥੇ ਮਾਫੀਆ ਨਹੀਂ। ਯਾਰ, ਹੱਦ ਹੋ ਗਈ ਯਾਰ।
तो माफिया बंद करो, We would be very happy.
ਹਾਂਜੀ, ਇਹ ਗੱਲ ਯਾਰ, ਐਡੀ ਵੱਡੀ ਗੱਲ, ਤੁਸੀਂ ਐਡੇ ਵੱਡੇ ਡਾਕਟਰ ਬੈਠੇ ਹੋਣ, ਐਸਐਮਓ ਨੇ,
अब माफिया बंद करो।
ਹਾਂਜੀ,
ਸੀਨੀਅਰ ਮੈਡੀਕਲ ਆਫੀਸਰ ਹੋਣ, ਤੇ ਤੁਸੀਂ ਲੋਕ ਉਹਨਾਂ ਦੇ ਦਫ਼ਤਰ ਦੇ ਬਾਹਰ ਕਹਿ ਰਹੇ ਹੋ ਕਿ ਕਿ ਅਹ, ਮੈਂ ਅਸੀਂ ਤੁਹਾਡਾ ਡੋਪ ਕਰਾ ਦਿੰਦੇ।
नहीं प्रिंस, मेरी बात सुन। ए पहले बेटा फोन बंद कर बच्चे, फोन तू मेरी बंद, मैं फिर कुछ एक्शन नहीं ले पाऊँ।
ਨਹੀਂ ਮੈਮ, ਮੈਂ ਇੱਧਰ ਨਹੀਂ ਕਰ ਰਿਹਾ। ਨਹੀਂ, ਤੁਸੀਂ ਲਓ ਹੁਣ ਤੇ ਪਤਾ ਕਿਉਂ ਇਹਨਾਂ ਨੇ ਚਲੇ ਜਾਣਾ। ਮੈਂ- ਮੈਂ ਆਈ ਵੋਂਟ।
अरे ये तो यहाँ के मुलाजिम है, ये ये कहाँ जाएगा? ये तो यहाँ का मुलाजिम है।
ਕਿਹੜੇ ਡਿਪਾਰਟਮੈਂਟ ਜਾਂਦੀ?
ਦਾ ਡਿਊਟੀ ਆਫਸਰ।
ये वन स्टॉप सर्कल में।
ਹੈਂ?
ਪਹਿਲਾਂ ਕੈਮਰਾ ਬੰਦ ਕਰੋ।
ਕਿਉਂ?
नहीं नहीं बेटा, this is मैं बेटा मैं बड़ी रिक्वेस्ट कर रही हूँ, ये कैमरा बंद कर।
ਆਏ ਜਦ ਮੈਂ ਕ- ਕੁਝ ਕਹਿਣਾ।
मैंने तेरे सामने बंदे लाके खड़े कर दिए, या तो तू मुझे तब बोलना। बंद करो इसको।
ਇਹਨਾਂ ਦੇ ਕੀ ਐਕਸ਼ਨ ਲਓਗੇ ਤੁਸੀਂ?
इनको ये हमारे डिपार्टमेंट के ਸੀ। ਬੇਟਾ, ਤੂੰ ਮੇਰੀ ਗੱਲ ਸੁਣ, ਇਹ ਤੁਹਾਡੇ ਡਾਕਟਰ ਧਵਨ ਦੇ ਕਮਰੇ ਦੇ ਬਾਹਰ ਆਏ ਸੀ ਡੋਪ ਟੈਸਟ ਲਈ?
ਹਾਂ, ਮੈਂ ਆਇਆ ਨਾ ਉਧਰ ਰਮਨ ਭਾਗਨ।
ਨਹੀਂ, ਇਹ
ਨਹੀਂ, ਉਹ ਯਾਰ, ਜਿਹੜੇ ਜਿਹੜੇ ਏਜੰਟਸ ਤਿੰਨ ਚਾਰ ਘੁੰਮ ਰਹੇ ਆ, ਮੈਨੂੰ ਰੋਕ ਕੇ ਕਹਿ ਰਹੇ ਡੋਪ ਤੁਹਾਡਾ ਅਸੀਂ ਕਰਾ ਦਿੰਦੇ, ਲਿਆਓ। ਜਾਂ ਤੇ ਉਹ ਸੀਸੀਟੀਵੀ ਤੁਹਾਡੇ ਲੈ ਲਓ ਹੁਣੇ ਹੀ। ਮੈਂ ਉਹੀ ਤੇ ਪੁੱਛ ਰਿਹਾ, ਇਹੀ ਤੇ ਪੁੱਛ ਰਿਹਾ, ਮੈਡਮ ਨੂੰ ਵੀ ਇਹ ਰਿਕੁਐਸਟ ਕੀਤੀ ਆ ਕਿ ਇੰਨੇ ਵੱਡੇ ਡਾਕਟਰ ਹੋਣ।
ਬੇਟਾ, ਦੋ ਬੰਦੇ ਤੇ ਮੈਂ ਤੇਰੇ ਸਾਹਮਣੇ ਪੇਸ਼ ਕਰਕੇ ਆਈ।
ਵੱਡੇ ਭਾਈ, ਜੇ ਤੁਹਾਨੂੰ ਆਪਾਂ ਦੋਨਾਂ ਨੇ ਕਿਹਾ, ਤੁਹਾਨੂੰ ਉਹ ਕਿਹਾ ਕਿਹਨਾਂ ਨੇ, ਦੱਸੋ ਦੀ, ਦੱਸ ਦੋ ਨਾ ਦੀ ਸਿਹਤ ਕਿੱਦਾਂ ਦੀ ਸੀ ਉਹਨਾਂ ਦੀ।
ਲੈ, ਹੁਣੇ ਹੀ
ਬੇਟਾ ਇੱਕ ਮਿੰਟ, ਤੁਸੀਂ ਨਾ ਬਸ ਬੰਦ ਕਰ ਪਹਿਲੇ ਬੇਟਾ ਇਹਨੂੰ, ਉਹ ਬੰਦੇ ਵੀ ਹੋਰ ਮੈਂ ਇਕੱਠੇ ਕਰਨੇ।
ਹਾਂਜੀ।
ਕਰੋ, ਮੈਂ ਤੇ।